ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਏ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। Diljit Dosanjh ਨੇ ਪ੍ਰਸ਼ਾਸਨ ਨੂੰ ਜਵਾਬ ਦਿੱਤਾ ਹੈ। ਉਹਨੇ ਕਿਹਾ ਕਿ ਭਾਰਤ ਦੇ ਵਿੱਚ ਕੋਈ ਲਾਈਵ ਸ਼ੋਅ ਨਹੀਂ ਕਰਾਂਗਾ। ਪ੍ਰਸ਼ਾਸਨ ਪੂਰਾ ਜ਼ੋਰ ਲਾ ਰਿਹਾ ਸੀ ਕਿ Diljit Dosanjh ਨੂੰ ਲਾਈਵ ਸ਼ੋਅ ਕਰਨ ਤੋਂ ਰੋਕਿਆ ਜਾਏ। Diljit Dosanjh ਨੇ ਹੁਣ ਜਵਾਬ ਦਿੱਤਾ ਹੈ ਪ੍ਰਸ਼ਾਸਨ ਨੂੰ ਕਿ ਭਾਰਤ ਦਾ ਨਿਜ਼ਾਮ ਠੀਕ ਨਹੀਂ ਹੈ ਤੇ ਜਿੰਨੀ ਦੇਰ ਤੱਕ ਇਹ ਨਿਜ਼ਾਮ ਠੀਕ ਨਹੀਂ ਹੁੰਦਾ, ਮੈਂ ਭਾਰਤ ਦੇ ਵਿੱਚ ਲਾਈਵ ਸ਼ੋਅ ਨਹੀਂ ਕਰਾਂਗਾ। Diljit Dosanjh ਨੇ ਮਜ਼ੀਦ ਕੀ ਕਿਹਾ ਹੈ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ ਜੀ। 1, 2, 3, ਗੋ।
ਤਾਂ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੀਟੀਸੀ ਨਿਊਜ਼ ਤੇ ਕਿ Diljit Dosanjh ਨੇ ਆਪਣੇ ਲਾਈਵ ਸ਼ੋਅ ਦੇ ਵਿੱਚੋਂ ਲਾਈਵ ਪਰਫਾਰਮੈਂਸ ਦੇ ਦੌਰਾਨ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਕਿ ਹੁਣ ਭਾਰਤ ਦੇ ਵਿੱਚ ਲਾਈਵ ਸ਼ੋਅ ਨਹੀਂ ਕੀਤੇ ਜਾਣਗੇ, ਕਿਉਂਕਿ ਭਾਰਤ ਦਾ ਸਿਸਟਮ ਸਹੀ ਨਹੀਂ ਹੈ। ਜਦੋਂ ਤੱਕ ਇਹ ਸਿਸਟਮ ਨਹੀਂ ਸੁਧਰਦਾ, ਇਸ ਨੂੰ ਦਰੁਸਤ ਨਹੀਂ ਕੀਤਾ ਜਾਂਦਾ, ਉਸ ਵੇਲੇ ਤੱਕ ਲਾਈਵ ਸ਼ੋਅ ਨਹੀਂ ਕਰਨਗੇ Diljit Dosanjh. ਤਾਂ ਇਸ ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਬੀਤੇ ਦਿਨ ਵੀ ਤੁਹਾਨੂੰ ਪਤਾ ਸੀ, ਹਾਲ ਹੀ ਦੇ ਵਿੱਚ ਉਹਨਾਂ ਦੇ ਨਾਮ ਤੇ ਇੱਕ ਚਿੱਠੀ ਜਾਰੀ ਹੋਈ ਸੀ, ਮਹਿਲਾ ਕਮਿਸ਼ਨ ਦੇ ਵੱਲੋਂ ਪੱਤਰ ਜਾਰੀ ਕੀਤਾ ਗਿਆ ਸੀ। ਸਾਫ਼ ਤੌਰ ਤੇ ਗੱਲ ਕਹੀ ਗਈ ਸੀ ਕਿ ਨਸ਼ਿਆਂ ਵਾਲੇ ਗੀਤ ਨਹੀਂ ਗਾ ਸਕਦੇ, ਜਿਸ ਗੀਤ ਵਿੱਚ ਸ਼ਰਾਬ ਦਾ ਜ਼ਿਕਰ ਹੋ ਰਿਹਾ ਹੈ ਉਹ ਗੀਤ ਨਹੀਂ ਗਾ ਸਕਦੇ, ਜਿਸ ਗੀਤਾਂ ਦੇ ਵਿੱਚ ਹਥਿਆਰ ਦਾ ਜ਼ਿਕਰ ਹੋ ਰਿਹਾ ਹੈ ਉਸ ਤਰੀਕੇ ਦੇ ਗੀਤ ਨਹੀਂ ਗਾ ਸਕਦੇ, ਗਾਣਿਆਂ ਨੂੰ ਤੋੜ ਮਰੋੜ ਕੇ ਵੀ ਨਹੀਂ ਪੇਸ਼ ਕਰ ਸਕਦੇ, ਭਾਵੇਂ ਸ਼ਰਾਬ ਔਰ ਹਥਿਆਰਾਂ ਦਾ ਜ਼ਿਕਰ ਹਟਾ ਦਿੱਤਾ ਜਾਵੇ, ਉਹਦੀ ਜਗ੍ਹਾ ਤੇ ਕੋਈ ਹੋਰ ਸ਼ਬਦ ਇਸਤੇਮਾਲ ਕਰਨ ਤੋਂ ਵੀ ਮਨਾਹੀ ਲਗਾ ਦਿੱਤੀ ਗਈ ਸੀ। ਇਹੋ ਜਿਹੀਆਂ ਗੱਲਾਂ ਨੇ Diljit Dosanjh ਨੂੰ, ਉਹਨਾਂ ਦੀ ਟੀਮ ਨੂੰ ਕਾਫੀ ਠੇਸ ਪਹੁੰਚਾਈ ਹੈ। ਇਸ ਦੇ ਲਈ ਹੁਣ Diljit Dosanjh ਨੇ ਵੱਡਾ ਫੈਸਲਾ ਲਿਆ। ਫੈਸਲਾ ਇਹ ਹੈ ਕਿ ਹੁਣ ਭਵਿੱਖ ਦੇ ਵਿੱਚ ਕਦੇ ਵੀ ਭਾਰਤ ਵਿੱਚ ਲਾਈਵ ਕੰਸਰਟ ਨਹੀਂ ਕਰਨਗੇ। ਇਸ ਦਾ ਕਾਰਨ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਰੋਕ ਟੋਕ ਕੀਤੀ ਜਾਂਦੀ ਹੈ, ਉਹਨਾਂ ਦੇ ਗੀਤਾਂ ਦੇ ਉੱਤੇ ਰੋਕ ਟੋਕ ਕੀਤੀ ਜਾਂਦੀ ਹੈ, ਜੋ ਉਹਨਾਂ ਦੇ ਵੱਲੋਂ ਸ਼ੋਅ ਆਰਗੇਨਾਈਜ਼ ਕੀਤੇ ਜਾਂਦੇ ਨੇ ਉਹਨਾਂ ਦੇ ਉੱਤੇ ਉਂਗਲ ਚੱਕੀ ਜਾਂਦੀ ਹੈ, ਕਿਤੇ ਨਾ ਕਿਤੇ ਅੜਿੰਗਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਤੋਂ ਬਾਅਦ Diljit Dosanjh ਨੇ ਹੁਣ ਦੁਖੀ ਹੋ ਕੇ ਇੱਕ ਵੱਡਾ ਫੈਸਲਾ ਲਿਆ। ਨਾ ਸਿਰਫ ਦੁਖੀ ਹੋਏ ਨੇ ਬਲਕਿ ਪ੍ਰਸ਼ਾਸਨ ਦੇ ਉੱਤੇ ਉਹਨਾਂ ਨੇ ਕਰਾਰਾ ਪਲਟਵਾਰ ਵੀ ਕੀਤਾ ਹੈ। ਪਲਟਵਾਰ ਕਰਦੇ ਹੋਏ ਕਈ ਗੱਲਾਂ ਪ੍ਰਸ਼ਾਸਨ ਨੂੰ ਵੀ ਖਰੀਆਂ ਖੋਟੀਆਂ ਨਾਲ ਦੀ ਨਾਲ ਹੀ ਸੁਣਾ ਦਿੱਤੀਆਂ ਨੇ। ਸਾਫ਼ ਤੌਰ ਤੇ ਉਹਨਾਂ ਨੇ ਕਿਹਾ, ਇੱਕ ਹਿੰਦੀ ਮੂਵੀ ਦਾ ਡਾਇਲੋਗ ਬੋਲਿਆ ਕਿ ਝੁਕੇਗਾ ਨਹੀਂ, ਕਿਉਂਕਿ ਜੇਕਰ ਕੋਈ ਸਾਊਥ ਦੀਆਂ ਫਿਲਮਾਂ ਵਾਲਾ ਡਾਇਲੋਗ ਤੁਸੀਂ ਸੁਣਿਆ ਹੋਊਗਾ, ਝੁਕੇਗਾ ਨਹੀਂ ਸਾਲਾ, ਤਾਂ ਉਹਨਾਂ ਨੇ ਕਿਹਾ ਕਿ ਜੇਕਰ ਉਹ ਵਿਅਕਤੀ ਨਹੀਂ ਝੁਕ ਸਕਦਾ ਫਿਰ ਤੁਹਾਡਾ ਜੀਜਾ ਕਿਵੇਂ ਝੁਕ ਸਕਦਾ। ਤਾਂ ਇਸ ਤਰੀਕੇ ਦੀਆਂ ਗੱਲਾਂ ਲਾਈਵ ਇਸ ਵਕਤ ਕੰਸਰਟ ਜੋ ਚੱਲ ਰਿਹਾ Diljit Dosanjh ਦਾ, ਉਸ ਦੇ ਵਿੱਚ Diljit Dosanjh ਨੇ ਕੀਤੀਆਂ ਨੇ। ਔਰ ਨਾਲ ਹੀ ਨਾਲ ਲੋਕਾਂ ਨੂੰ ਉਹਨਾਂ ਨੇ ਭਰੋਸਾ ਦਿੱਤਾ, ਜਿਹੜੇ ਲੋਕ ਅੱਜ ਦਾ ਸ਼ੋਅ ਦੇਖਣ ਲਈ ਗਏ ਹੋਏ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਜ਼ਿੰਦਗੀ ਦਾ ਬਿਹਤਰੀਨ ਸ਼ੋਅ ਹੋਊਗਾ ਅੱਜ ਦਾ ਉਹਨਾਂ ਦਾ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਐਸਾ ਸ਼ੋਅ ਨਹੀਂ ਦੇਖਿਆ ਹੋਊਗਾ।
ਜ਼ਬਰਦਸਤ ਧਮਾਲਾਂ ਪੈਣਗੀਆਂ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਮ ਤੇ ਇੱਕ ਚਿੱਠੀ ਕੱਢੀ ਗਈ ਸੀ, ਨੋਟਿਸ ਕੱਢਿਆ ਗਿਆ ਸੀ ਕਿ ਤੁਸੀਂ ਗਾਣਿਆਂ ਨੂੰ ਰੀਫਰੇਜ਼ ਨਹੀਂ ਕਰ ਸਕਦੇ, ਤੋੜ ਮਰੋੜ ਕੇ ਆਪਣੇ ਹਿਸਾਬ ਦੇ ਨਾਲ ਗਾਣਿਆਂ ਨੂੰ ਪੇਸ਼ ਨਹੀਂ ਕਰ ਸਕਦੇ, ਤਾਂ Diljit Dosanjh ਨੇ ਇਸ ਗੱਲ ਦੇ ਉੱਤੇ ਵੀ ਠੋਕਰ ਮਾਰ ਦਿੱਤੀ ਹੈ। ਔਰ ਜਦੋਂ ਉਹਨਾਂ ਦਾ ਲਾਈਵ ਸ਼ੋਅ ਸ਼ੁਰੂ ਹੋਇਆ, ਸਭ ਤੋਂ ਪਹਿਲਾਂ ਹੀ ਪੰਜ ਤਾਰਾ ਗੀਤ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਔਰ ਉਸੇ ਤਰੀਕੇ ਦੇ ਨਾਲ ਹੀ, ਹਾਂ ਠੀਕ ਹੈ, ਉਹਨਾਂ ਨੇ ਸ਼ਰਾਬ ਦਾ ਜ਼ਿਕਰ ਨਹੀਂ ਕੀਤਾ, ਹਥਿਆਰ ਦਾ ਜ਼ਿਕਰ ਨਹੀਂ ਕੀਤਾ, ਲੇਕਿਨ ਗਾਣੇ ਨੂੰ ਆਪਣੇ ਹਿਸਾਬ ਦੇ ਨਾਲ ਮੋਲਡ ਕਰਕੇ, ਤਬਦੀਲ ਕਰਕੇ ਉਹਨਾਂ ਨੇ ਜੋ ਦਰਸ਼ਕ ਆਏ ਸੀ, ਉਹਨਾਂ ਦੇ ਫੈਨਸ ਚਾਹਣ ਵਾਲੇ ਮੌਕੇ ਦੇ ਉੱਤੇ ਪਹੁੰਚੇ ਹੋਏ ਸੀ, ਤਾਂ ਪੰਜ ਤਾਰਾ ਦੇ ਉੱਤੋਂ ਹੀ ਸ਼ੁਰੂਆਤ ਕੀਤੀ ਉਹਨਾਂ ਨੇ ਗੀਤ ਦੀ। ਲੇਕਿਨ ਕੁਝ ਦੇਰ ਬਾਅਦ ਉਹਨਾਂ ਨੇ ਜਿਸ ਤਰੀਕੇ ਦਾ ਐਲਾਨ ਕੀਤਾ, ਤਾਂ ਕਿਤੇ ਨਾ ਕਿਤੇ ਜੋ ਉਹਨਾਂ ਦੇ ਚਾਹਣ ਵਾਲੇ ਨੇ, ਫੈਨਸ ਨੇ, ਉਹਨਾਂ ਨੂੰ ਜ਼ਰੂਰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਿਸ ਤਰੀਕੇ ਨਾਲ Diljit Dosanjh ਨੇ ਕਿਹਾ ਕਿ ਭਾਰਤ ਦਾ ਸਿਸਟਮ ਬੜਾ ਹੀ ਨਖਿੱਧ ਹੈ, ਇਹ ਉਹ ਸਿਸਟਮ ਨਹੀਂ ਹੈ ਜਿੱਥੇ ਪੂਰੇ ਤਰੀਕੇ ਦੇ ਨਾਲ ਐਂਟਰਟੇਨਮੈਂਟ ਦੀ ਆਜ਼ਾਦੀ ਹੋ ਸਕੇ। ਇਸ ਲਈ Diljit Dosanjh ਨੇ ਕਿਹਾ ਕਿ ਜੇਕਰ ਐਸੀਆਂ ਅੜਚਨਾਂ ਪਾਈਆਂ ਜਾਣਗੀਆਂ, ਐਸੇ ਬੈਰੀਅਰਸ ਅੱਗੇ ਲਗਾਏ ਜਾਣਗੇ ਐਂਟਰਟੇਨਮੈਂਟ ਇੰਡਸਟਰੀ ਦੇ ਅੱਗੇ, ਲਾਈਵ ਸ਼ੋਜ਼ ਦੇ ਅੱਗੇ, ਤਾਂ ਉਹ ਭਾਰਤ ਵਿੱਚ ਸ਼ੋਅ ਨਹੀਂ ਕਰਨਗੇ। ਉਸ ਵੇਲੇ ਤੱਕ ਸ਼ੋਅ ਨਹੀਂ ਕਰਨਗੇ ਜਦੋਂ ਤੱਕ ਇੰਡੀਆ ਦਾ ਸਿਸਟਮ ਦਰੁਸਤ ਨਹੀਂ ਹੁੰਦਾ, ਉਹਨਾਂ ਦਾ ਮਾਈਂਡ ਸੈਟ ਇੰਨਾ ਸੈੱਟ ਨਹੀਂ ਹੁੰਦਾ ਕਿ ਅਸੀਂ ਜੋ ਐਂਟਰਟੇਨ ਹੋ ਰਿਹਾ ਹੈ ਇਸ ਨੂੰ ਅਸੀਂ ਇੱਕ ਕਲਾ ਦੇ ਵਜੋਂ ਦੇਖੀਏ, ਇਸ ਨੂੰ ਸਿਰਫ ਅਸੀਂ ਇੱਕ ਮਨੋਰੰਜਨ ਦੇ ਤੌਰ ਤੇ ਦੇਖੀਏ। ਕਿਉਂਕਿ ਲੋਕ ਸਵਾਲ ਸੋਸ਼ਲ ਮੀਡੀਆ ਤੇ ਜ਼ਬਰਦਸਤ ਚੱਕ ਰਹੇ ਨੇ। ਲੋਕ ਕਹਿ ਰਹੇ ਨੇ ਜੇਕਰ Diljit Dosanjh ਦਾ ਇੱਕ ਗੀਤ ਜਿਸ ਦੇ ਵਿੱਚ ਸ਼ਰਾਬ ਦਾ ਜ਼ਿਕਰ ਹੈ, ਉਹ ਗਾਣਾ ਸੁਣ ਕੇ ਤੁਹਾਡੇ ਬੱਚੇ ਵਿਗੜ ਰਹੇ ਨੇ, ਤਾਂ ਉਹਨਾਂ ਨੂੰ ਸਕੂਲ ਭੇਜਣ ਦਾ ਫਾਇਦਾ ਕੀ ਸੀ? ਫਿਰ ਉਹਨਾਂ ਨੇ 20-25 ਸਾਲ ਪੜ੍ਹਾਈ ਦੇ ਉੱਤੇ ਪੈਸੇ ਵੇਸਟ ਕਿਉਂ ਕੀਤੇ, ਸਮਾਂ ਵੇਸਟ ਕਿਉਂ ਕੀਤਾ? ਜੇਕਰ 25 ਸਾਲ ਪੜ੍ਹ ਕੇ ਇੱਕ ਗਾਣਾ ਸੁਣਨ ਤੋਂ ਬਾਅਦ ਵੀ ਉਹ ਵਿਗੜ ਸਕਦੇ ਨੇ, ਤਾਂ ਐਸੀ ਪੜ੍ਹਾਈ ਦਾ ਕੋਈ ਫਰਜ਼ ਹੱਕ ਨਹੀਂ ਬਣਦਾ। ਉਲਟਾ ਜੋ ਨੋਟਿਸ Diljit Dosanjh ਨੂੰ ਭੇਜੇ ਜਾ ਰਹੇ ਨੇ, ਐਸੇ ਤਾਂ ਅਧਿਆਪਕਾਂ ਨੂੰ ਭੇਜਣੇ ਚਾਹੀਦੇ ਨੇ, ਸਿੱਖਿਅਕ ਅਦਾਰਿਆਂ ਨੂੰ ਭੇਜਣੇ ਚਾਹੀਦੇ ਨੇ, ਜਿਨ੍ਹਾਂ ਨੇ 25 ਸਾਲ ਜਵਾਕ ਨੂੰ ਪੜ੍ਹਾ ਕੇ ਉਹਨਾਂ ਨੂੰ ਸਿੱਧੇ ਰਸਤੇ ਤੇ ਨਹੀਂ ਲਗਾਇਆ, ਤੇ ਸਿਰਫ ਇੱਕ Diljit Dosanjh ਦਾ ਗੀਤ ਸੁਣ ਕੇ ਉਹਨਾਂ ਦੇ ਬੱਚੇ ਕੁਰਾਹੀਆਂ ਤੇ ਚੱਲ ਪਏ ਨੇ, ਮਾੜੇ ਰਾਹਾਂ ਦੇ ਉੱਤੇ ਚੱਲ ਪਏ ਨੇ। ਇਸ ਤਰੀਕੇ ਦੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਛਾ ਰਹੀਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਸੋਸ਼ਲ ਮੀਡੀਆ ਤੇ ਐਸੀਆਂ ਚਰਚਾਵਾਂ ਹੋ ਰਹੀਆਂ ਨੇ। ਔਰ ਅਸੀਂ ਤਾਂ ਇਹ ਵੀ ਬੇਨਤੀ ਕਰਾਂਗੇ, ਜੋ ਇਸ ਤਰੀਕੇ ਦੇ ਲੈਟਰਸ, ਜੋ ਇਸ ਤਰੀਕੇ ਦੇ ਬੈਰੀਅਰਸ Diljit Dosanjh ਦੇ ਅੱਗੇ ਲਗਾ ਰਹੇ ਨੇ, ਜੋ ਨੋਟਿਸ ਭੇਜ ਰਹੇ ਨੇ, ਉਹ ਜਰਾ ਸੋਸ਼ਲ ਮੀਡੀਆ ਤੇ ਜਾ ਕੇ ਇੱਕ ਵਾਰ ਚੈੱਕ ਤਾਂ ਕਰਨ ਕਿ ਕਿਸ ਤਰੀਕੇ ਦੇ ਪ੍ਰਤੀਕਿਰਿਆ ਆ ਰਹੀਆਂ ਨੇ।
ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਗੱਜਦਾ ਦੇਖ ਦੁਸਾਂਝਾਂ ਵਾਲਾ, ਹੁਣ ਫੜ ਲਈਂ ਲੱਤਾਂ ਭੂੰਡ ਦੀਆਂ। ਆ Punjabi a gae।
ਲੈ ਬਈ, ਆਹ ਸਲੋਗਨ ਜਿਹੜਾ Punjabi a gae oye, ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇੱਕ ਵਾਰੀ ਤਾਂ। ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਹੈ ਕੋਚੇਲਾ, ਉੱਥੇ ਵੀ ਇਹ ਬੋਲਿਆ Punjabi a gae oye, ਰਾਈਟ? ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ, ਬੜੇ ਬੰਦਿਆਂ ਨੇ ਜ਼ੋਰ ਲਾਇਆ। ਕਈ ਬੰਦੇ ਬਾਹਰਲੇ ਸੀ, ਪਰ ਕਈ ਵਿੱਚੋਂ ਪੰਜਾਬੀ ਵੀ ਸੀ। ਨਹੀਂ, ਮੈਨੂੰ ਦੁੱਖ ਵੀ ਨਹੀਂ ਹੋਇਆ, ਮੈਨੂੰ ਹੈਰਾਨੀ ਵੀ ਨਹੀਂ ਹੋਈ, ਕੋਈ ਪਰੇਸ਼ਾਨੀ ਨਹੀਂ ਹੋਈ। ਇਹ ਇਦਾਂ ਹੁੰਦਾ ਹੀ ਹੈ। ਅੱਜ ਦਾ ਇਹ ਜਿਹੜਾ ਸ਼ੋਅ ਹੈ, ਅੱਜ ਦਾ ਜਿਹੜਾ ਕਨਸਰਟ ਹੈ, ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼, ਉਹਦੇ ਨਾਂ ਦਾ ਹੈ। ਅੱਛਾ, ਕਿਉਂ ਉਹਦੇ ਨਾਮ ਹੈ ਪਤਾ? ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ, ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ, ਤਾਂ ਉਹ ਬਣ ਕੇ ਹਟਿਆ। ਮੁਸੀਬਤਾਂ ਆਉਣਗੀਆਂ, ਮੈਨੂੰ ਤਾਂ ਰੋਜ਼ ਹੀ ਆਉਂਦੀਆਂ, ਪਰ ਕਿੱਥੇ। ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੇ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ ਸੀ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਆ ਨਾ, ਬੜਾ ਮਸ਼ਹੂਰ ਡਾਇਲੌਗ ਹੈ। ਕੀ ਹੈ? ਝੁਕੇਗਾ ਨਹੀਂ ਸਾਲਾ ਹੈ। Okay okay. ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ? ਕੈਸੀਆਂ ਗੱਲਾਂ ਕਰਦੇ ਯਾਰ ਇਹ। ਉਹ ਮੈਨੂੰ 22 23 ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ। ਤੁਸੀਂ ਦੇਖੋ ਤਾਂ ਸਹੀ, ਮੂਹਰੇ ਖੜਾ ਕੌਣ ਹੈ, ਦੋਸਾਂਝ ਵਾਲਾ ਬੁਗੇ। ਤੁਸੀਂ ਜਿੰਨਾ ਮਜ਼ਾ ਕਰਨ ਆਏ ਨਾ, ਆਈ ਪ੍ਰੋਮਿਸ ਗਾਇਜ਼, ਤੁਸੀਂ ਜਿੰਨਾ ਮਜ਼ਾ ਕਰਨ ਆਏ ਆ।
ਇਸ ਕਰਕੇ ਹੁਣ ਭਾਰਤ ਵਿੱਚ ਲਾਈਵ ਸ਼ੋਅ ਨਹੀਂ ਕੀਤਾ ਜਾਵੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੀਟੀਸੀ ਨਿਊਜ਼ ਤੇ ਕਿ Diljit Dosanjh ਨੇ ਆਪਣੇ ਲਾਈਵ ਸ਼ੋਅ ਦੇ ਵਿੱਚੋਂ ਲਾਈਵ ਪਰਫਾਰਮੈਂਸ ਦੇ ਦੌਰਾਨ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਕਿ ਹੁਣ ਭਾਰਤ ਦੇ ਵਿੱਚ ਲਾਈਵ ਸ਼ੋਅ ਨਹੀਂ ਕੀਤੇ ਜਾਣਗੇ, ਕਿਉਂਕਿ ਭਾਰਤ ਦਾ ਸਿਸਟਮ ਸਹੀ ਨਹੀਂ ਹੈ। ਜਦੋਂ ਤੱਕ ਇਹ ਸਿਸਟਮ ਨਹੀਂ ਸੁਧਰਦਾ, ਇਸ ਨੂੰ ਦਰੁਸਤ ਨਹੀਂ ਕੀਤਾ ਜਾਂਦਾ, ਉਸ ਵੇਲੇ ਤੱਕ ਲਾਈਵ ਸ਼ੋਅ ਨਹੀਂ ਕਰਨਗੇ Diljit Dosanjh. ਤਾਂ ਇਸ ਖਬਰ ਦੇ ਆਉਣ ਤੋਂ ਬਾਅਦ ਜੋ ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਦੇ ਚਿਹਰਿਆਂ ਦੇ ਉੱਤੇ ਕਿਤੇ ਨਾ ਕਿਤੇ ਨਿਰਾਸ਼ਾ ਜ਼ਰੂਰ ਛਾ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਐਂਟਰਟੇਨਮੈਂਟ ਦੀ ਗਰੰਟੀ ਦਿੰਦੇ ਸੀ Diljit Dosanjh, ਸਟੇਜ ਦੇ ਉੱਤੇ ਧਮਾਲਾ ਪਾਉਣ ਦੀ ਗਰੰਟੀ ਹੁੰਦੀ ਸੀ, ਹੁਣ ਸ਼ਾਇਦ ਉਸ ਵਾਲੀਆਂ ਤਸਵੀਰਾਂ, ਅਜਿਹੀਆਂ ਤਸਵੀਰਾਂ ਦੇਖਣ ਨੂੰ ਨਾ ਮਿਲਣ। ਤਾਂ ਇਸ ਵੇਲੇ ਦੀ ਵੱਡੀ ਖਬਰ, Diljit Dosanjh ਨੇ ਲਾਈਵ ਸ਼ੋਅ ਕਰਨ ਨੂੰ ਮਨਾ ਕਰ ਦਿੱਤਾ ਹੈ, ਕਿਉਂਕਿ ਲਗਾਤਾਰ ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਇਤਰਾਜ਼ ਜਤਾਇਆ ਜਾਂਦਾ, ਉਹਨਾਂ ਦੇ ਗੀਤਾਂ ਦੇ ਉੱਤੇ ਆਨਾਕਾਨੀ ਕੀਤੀ ਜਾਂਦੀ ਹੈ। ਹਾਲ ਹੀ ਦੇ ਵਿੱਚ ਤੁਹਾਨੂੰ ਯਾਦ ਹੋਊਗਾ, ਮਹਿਲਾ ਕਮਿਸ਼ਨ ਦੇ ਵਿੱਚ ਵੱਲੋਂ ਵੀ ਇੱਕ ਨੋਟਿਸ ਉਹਨਾਂ ਨੂੰ ਜਾਰੀ ਹੋਇਆ ਸੀ। ਮਹਿਲਾ ਤੇ ਵੂਮਨ ਕਮਿਸ਼ਨ ਦੇ ਵਿੱਚੋਂ ਵੱਲੋਂ, ਚਾਈਲਡ ਕਮਿਸ਼ਨ ਦੇ ਵਿੱਚੋਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ Diljit Dosanjh ਆਪਣੀ ਸਟੇਜ ਦੇ ਉੱਤੇ ਐਸੇ ਗਾਣੇ ਨਹੀਂ ਗਾਣਗੇ ਜਿਨ੍ਹਾਂ ਗਾਣਿਆਂ ਦੇ ਵਿੱਚ ਸ਼ਰਾਬ ਦਾ ਇਸਤੇਮਾਲ ਹੋਵੇ ਜਾਂ ਫਿਰ ਹਥਿਆਰਾਂ ਦਾ ਇਸਤੇਮਾਲ ਹੋਵੇ। ਨਾ ਸਿਰਫ ਇਹ, ਇਹ ਵੀ ਗੱਲ ਕਹੀ ਗਈ ਸੀ ਕਿ Diljit Dosanjh ਆਪਣੇ ਗਾਣਿਆਂ ਨੂੰ ਤੋੜ ਮਰੋੜ ਕੇ ਵੀ ਨਹੀਂ ਪੇਸ਼ ਕਰ ਸਕਦੇ, ਭਾਵੇਂ ਗਾਣਾ ਉਹੀ ਹੋਵੇ, ਉਹਦੇ ਵਿੱਚ ਹਥਿਆਰ ਦੀ ਜਗ੍ਹਾ ਤੇ ਕੋਈ ਹੋਰ ਸ਼ਬਦ ਯੂਜ਼ ਕਰ ਲੈਣ ਤੇ ਸ਼ਰਾਬ ਦੀ ਜਗ੍ਹਾ ਤੇ ਮੰਨ ਲਓ ਕੋਕ ਸ਼ਬਦ ਯੂਜ਼ ਕਰ ਲੈਣ, ਜਿਵੇਂ ਕਿ ਉਹ ਪਹਿਲਾਂ ਵੀ ਕਰਦੇ ਰਹੇ ਨੇ। ਹੈਦਰਾਬਾਦ ਵਿੱਚ ਇਹੀ ਹੋਇਆ ਸੀ, ਉਹਨਾਂ ਨੂੰ ਨੋਟਿਸ ਕੱਢਿਆ ਗਿਆ ਸੀ ਤਾਂ ਕਿਹਾ ਗਿਆ ਸੀ ਕਿ Diljit Dosanjh ਆਪਣੇ ਗਾਣਿਆਂ ਦੇ ਵਿੱਚ ਸ਼ਰਾਬ ਦਾ ਇਸਤੇਮਾਲ ਨਹੀਂ ਕਰਨਗੇ, ਸ਼ਰਾਬ ਦਾ ਜਿੱਥੇ ਵੀ ਜ਼ਿਕਰ ਹੋ ਰਿਹਾ ਉਹ ਗੀਤ ਨਹੀਂ ਗਾਣਗੇ। ਤਾਂ Diljit Dosanjh ਨੇ ਬੜੇ ਇੱਕ ਸੋਹਣੇ ਤਰੀਕੇ ਦੇ ਨਾਲ ਆਪਣੇ ਉਸ ਗਾਣੇ ਨੂੰ ਪੇਸ਼ ਕੀਤਾ ਸੀ ਲੋਕਾਂ ਸਾਹਮਣੇ, ਤਾਂ ਸ਼ਰਾਬ ਦੀ ਜਗ੍ਹਾ ਤੇ ਕੋਕ ਸ਼ਬਦ ਇਸਤੇਮਾਲ ਕਰ ਲਿਆ ਸੀ। ਲੇਕਿਨ ਹੁਣ ਜਦੋਂ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਤਾਂ ਉੱਥੋਂ ਜੋ ਚਾਈਲਡ ਵੈਲਫੇਅਰ ਕਮਿਸ਼ਨ ਹੈ ਉਹਨਾਂ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਕਿ ਤੁਸੀਂ ਸ਼ਰਾਬ ਔਰ ਹਥਿਆਰ ਵਾਲੇ ਤਾਂ ਗਾਣੇ ਗਾਣੇ ਹੀ ਨਹੀਂ, ਸੋਚੋ ਵੀ ਨਾ, ਤੇ ਤੁਸੀਂ ਇਹਨਾਂ ਨੂੰ ਰੀਫਰੇਜ਼ ਵੀ ਨਹੀਂ ਕਰ ਸਕਦੇ, ਤੁਸੀਂ ਆਪਣੇ ਹਿਸਾਬ ਨਾਲ ਚੇਂਜ ਵੀ ਨਹੀਂ ਕਰ ਸਕਦੇ। ਕੁਝ ਐਸੀਆਂ ਗੱਲਾਂ ਕਹੀਆਂ ਗਈਆਂ ਸੀ। ਇਸ ਤੋਂ ਇਲਾਵਾ ਕਿਹਾ ਗਿਆ ਕਿ ਤੁਸੀਂ ਜਿਸ ਤਰੀਕੇ ਨਾਲ ਬੱਚਿਆਂ ਨੂੰ ਸਟੇਜ ਤੇ ਬੁਲਾ ਲੈਂਦੇ ਹੋ, ਉਹ ਵੀ ਇੱਕ ਐਂਟਰਟੇਨਮੈਂਟ ਦਾ ਤਾਂ ਰੂਪ ਹੈ, ਲੋਕੀ ਤਾਂ ਇਸ ਨੂੰ ਐਂਟਰਟੇਨਮੈਂਟ ਦੇ ਹਿਸਾਬ ਦੇ ਨਾਲ ਹੀ ਦੇਖਦੇ ਨੇ, ਪਰ ਇਸ ਤਰੀਕੇ ਦਾ ਬੈਨ ਲਗਾਇਆ ਗਿਆ ਕਿ ਤੁਸੀਂ ਬੱਚਿਆਂ ਨੂੰ ਵੀ ਨਹੀਂ ਬੁਲਾਉਣਾ। ਪਰ ਐਸੀਆਂ ਗੱਲਾਂ ਜਦੋਂ ਲਗਾਤਾਰ Diljit Dosanjh ਦੇ ਖਿਲਾਫ ਹੋ ਰਹੀਆਂ ਸੀ ਤਾਂ ਇਹਨਾਂ ਗੱਲਾਂ ਨੇ Diljit Dosanjh ਦੇ ਦਿਲ ਨੂੰ ਕਾਫੀ ਠੇਸ ਪਹੁੰਚਾਈ ਹੈ। ਤਾਂ ਇਸ ਕਰਕੇ ਹੁਣ Diljit Dosanjh ਨੇ ਸਾਫ਼ ਕੀਤਾ ਕਿ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ, ਇਸ ਕਰਕੇ ਹੁਣ ਦੁਬਾਰਾ ਤੋਂ ਭਾਰਤ ਵਿੱਚ ਲਾਈਵ ਸ਼ੋਅ ਨਹੀਂ ਹੋਣਗੇ। ਜਿਹੜੇ ਤਾਂ ਚਲੋ ਪਹਿਲਾਂ ਤੋਂ ਉਹਨਾਂ ਨੇ ਪਲਾਨ ਕੀਤੇ ਹੋਏ ਨੇ ਉਹ ਹੋਣਗੇ, ਲੇਕਿਨ ਹੁਣ ਨਵੇਂ ਸ਼ੋਅ ਵਾਸਤੇ ਕੋਈ ਵੀ ਪਲੈਨਿੰਗ ਨਹੀਂ ਹੋਵੇਗੀ। ਤੇ ਇਸ ਖਬਰ ਦੇ ਆਉਣ ਤੋਂ ਬਾਅਦ ਜੋ ਉਹਨਾਂ ਦੇ ਚਾਹਣ ਵਾਲੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਧੱਕਾ ਜ਼ਰੂਰ ਲੱਗਿਆ, ਕਿਉਂਕਿ ਜਿਹੜੇ ਸੋਚਦੇ ਸੀ ਕਿ ਠੀਕ ਹੈ Diljit Dosanjh ਦਾ ਜਿੱਥੇ ਵੀ ਸ਼ੋਅ ਹੋਵੇਗਾ ਉਹ ਦੇਖਣ ਜਾਣਗੇ, ਆਪਣੇ ਪਰਿਵਾਰ ਦੇ ਨਾਲ ਜਾਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਾਣਗੇ, ਹੁਣ ਸ਼ਾਇਦ ਉਹਨਾਂ ਨੂੰ ਇਹ ਤਸਵੀਰਾਂ ਨਾ ਦੇਖਣ ਨੂੰ ਮਿਲਣ, ਜਾਂ ਫਿਰ ਪ੍ਰਸ਼ਾਸਨ ਨੂੰ ਆਪਣੀਆਂ ਇਹਨਾਂ ਗੱਲਾਂ ਦੇ ਉੱਤੇ ਦੁਬਾਰਾ ਤੋਂ ਗੌਰ ਕਰਨਾ ਚਾਹੀਦਾ, ਕਿਉਂਕਿ ਜਿੱਥੇ ਐਂਟਰਟੇਨਮੈਂਟ ਹੈ ਉੱਥੇ ਐਸੀਆਂ ਸਿਆਸਤਾਂ ਨਹੀਂ ਐਂਟਰ ਹੋਣੀਆਂ ਚਾਹੀਦੀਆਂ। ਐਂਟਰਟੇਨਮੈਂਟ ਨੂੰ ਸਿਰਫ ਮਨੋਰੰਜਨ ਦੇ ਤੌਰ ਤੇ ਹੀ ਲੈਣਾ ਚਾਹੀਦਾ, ਤੇ ਇੱਕ ਆਰਟਿਸਟ ਹੈ, ਉਹਨੇ ਇੱਕ ਸਿਰਫ ਗੀਤ ਗਾਏ ਨੇ। ਤੇ ਸੋਸ਼ਲ ਮੀਡੀਆ ਦੀ ਆਪਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਸੋਸ਼ਲ ਮੀਡੀਆ ਤੇ ਹੁਣ ਜੋ ਜਿਸ ਤਰੀਕੇ ਦੇ ਬੈਰੀਅਰਸ ਅੱਗੇ ਲਗਾਏ ਜਾ ਰਹੇ ਨੇ Diljit Dosanjh ਦੇ ਅੱਗੇ, ਤਾਂ ਬੜੇ ਲੋਕ ਸਵਾਲ ਖੜੇ ਕਰ ਰਹੇ ਨੇ। ਲੋਕ ਸਵਾਲ ਖੜੇ ਕਰ ਰਹੇ ਨੇ ਕਿ ਇਹ ਕਿਵੇਂ ਹੋ ਸਕਦਾ ਹੈ ਕਿ Diljit Dosanjh ਦਾ ਇੱਕ ਗੀਤ ਸੁਣ ਕੇ ਬੱਚਾ ਵਿਗੜ ਜਾਵੇ, ਯਾਨੀ Diljit Dosanjh ਦੇ ਜਿਸ ਗੀਤ ਦੇ ਵਿੱਚ ਸ਼ਰਾਬ ਦਾ ਜ਼ਿਕਰ ਹੋ ਰਿਹਾ, ਸ਼ਰਾਬ ਸ਼ਬਦ ਆ ਰਿਹਾ ਹੈ, ਉਹ ਸ਼ਬਦ ਨੂੰ ਸੁਣ ਕੇ ਬੱਚਾ ਵਿਗੜ ਜਾਵੇ। ਪਰ ਸਵਾਲ ਤਾਂ ਹੁਣ ਇਹ ਉੱਠਦਾ ਕਿ ਜੇਕਰ ਉਹ ਬੱਚਾ ਇੱਕ ਐਸਾ ਗੀਤ ਸੁਣ ਕੇ ਵਿਗੜ ਸਕਦਾ ਜਿਹਦੇ ਵਿੱਚ ਸ਼ਰਾਬ ਦਾ ਜ਼ਿਕਰ ਹੈ, ਤਾਂ ਫਿਰ ਜਿਹੜੀ ਉਹਨੇ 25-30 ਸਾਲ ਪੜ੍ਹਾਈ ਕੀਤੀ, ਉਹ ਪੜ੍ਹਾਈ ਕੀਤੀ ਦਾ ਫਾਇਦਾ ਕੀ? ਸਕੂਲਾਂ ਦੇ ਵਿੱਚ ਤਾਂ ਸਿਖਾਇਆ ਗਿਆ ਕਿ ਸ਼ਰਾਬ ਮਾੜੀ ਚੀਜ਼ ਹੈ, ਤੇ ਜੇਕਰ 25 ਸਾਲ ਪੜ੍ਹਨ ਤੋਂ ਬਾਅਦ ਵੀ Diljit Dosanjh ਦਾ ਇੱਕ ਗਾਣਾ ਸੁਣ ਕੇ ਇੱਕ ਬੱਚਾ ਵਿਗੜ ਸਕਦਾ ਹੈ, ਤਾਂ ਨੋਟਿਸ ਸਾਨੂੰ ਲੱਗਦਾ ਹੈ ਕਿ Diljit Dosanjh ਨੂੰ ਨਹੀਂ ਜਾਣਾ ਚਾਹੀਦਾ, ਉਹ ਸਿੱਖਿਅਕ ਅਦਾਰਿਆਂ ਨੂੰ ਜਾਣਾ ਚਾਹੀਦਾ, ਜਿੱਥੇ ਬੱਚਾ 25 ਸਾਲ ਪੜ੍ਹ ਵੀ ਗਿਆ ਤੇ ਫਿਰ ਵੀ ਦਲਜੀਤ ਦਾ ਇੱਕ ਗਾਣਾ ਸੁਣ ਕੇ ਉਹ ਵਿਗੜ ਗਿਆ। ਤੇ ਇਸ ਤਰੀਕੇ ਦੀ ਜੋ ਗੱਲਾਂ ਹੋ ਰਹੀਆਂ ਨੇ ਇਹ ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਇਹ ਅਸੀਂ ਨਹੀਂ ਕਰ ਰਹੇ, ਅਦਾਰਾ ਨਹੀਂ ਕਰ ਰਿਹਾ, ਸੋਸ਼ਲ ਮੀਡੀਆ ਤੇ ਲੋਕ ਐਸੀਆਂ ਗੱਲਾਂ ਕਰ ਰਹੇ ਨੇ ਕਿ ਆਖਿਰਕਾਰ ਇੱਕ ਬੱਚਾ, ਵਾਹ ਜੀ ਵਾਹ, ਇੱਕ ਐਸਾ ਬੱਚਾ ਹੈ ਜੋ Diljit Dosanjh ਦਾ ਇੱਕ ਗਾਣਾ ਗਾ ਕੇ ਤਾਂ ਵਿਗੜ ਗਿਆ, ਲੇਕਿਨ ਉਹ 25 ਸਾਲ ਜੋ ਉਹਨੇ ਸਕੂਲਿੰਗ ਕੀਤੀ ਹੈ, ਉਸ ਤੋਂ ਬਾਅਦ ਕਾਲਜ ਗਿਆ ਵਾ, ਯੂਨੀਵਰਸਿਟੀ ਗਿਆ, ਉੱਥੇ ਜਾ ਕੇ ਉਹ ਨਹੀਂ ਵਿਗੜਿਆ।
25 ਸਾਲ ਉਹਦੀ ਪੜ੍ਹਾਈ ਫਿਰ ਖੂਹ ਖਾਤੇ ਗਈ। ਲੋਕ ਐਸੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਰ ਰਹੇ ਨੇ। ਇਸ ਕਰਕੇ ਜੋ ਲੋਕ ਇਸ ਤਰੀਕੇ ਦਾ ਖੇਡਾਂ ਖੇਡਦੇ ਨੇ, ਇਹ ਨੋਟਿਸ ਭਿਜਵਾਉਣ ਵਾਲੀ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਵਿਚਾਰ ਕਰਨਾ ਚਾਹੀਦਾ। ਹਾਂ, ਨੋਟਿਸ ਭੇਜੇ ਦਾ ਤਾਂ ਫਾਇਦਾ ਸੀ ਜੇਕਰ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ ਆਪਾਂ ਸ਼ਰਾਬ ਦੇ ਠੇਕੇ ਬੰਦ ਕਰਾ ਦਿੰਦੇ, ਜਿੰਨੇ ਨੇ ਉਹਨਾਂ ਦੇ ਉੱਤੇ ਪੱਕੇ ਤੌਰ ਤੇ ਜਿੰਦੇ ਲਗਾ ਦਿੱਤੇ ਜਾਂਦੇ। ਉਸ ਤੋਂ ਬਾਅਦ ਵੀ ਜੇਕਰ ਕੋਈ ਆਰਟਿਸਟ ਐਸਾ ਖਤਰਨਾਕ ਸ਼ਰਾਬ ਵਾਲਾ ਗਾਣਾ ਗਾਉਂਦਾ, ਫਿਰ ਤਾਂ ਉਸ ਦੇ ਖਿਲਾਫ ਕਾਰਵਾਈ ਹੋਣੀ ਜ਼ਰੂਰ ਬਣਦੀ ਹੈ, ਕਿਉਂਕਿ ਸ਼ਰਾਬ ਜਿਸ ਤਰੀਕੇ ਦੀ ਖਤਰਨਾਕ ਚੀਜ਼ ਹੈ, ਠੀਕ ਹੈ, ਉਸ ਦੇ ਉੱਤੇ ਕਾਰਵਾਈ ਕਰੋ। ਲੇਕਿਨ ਜਿਹੜੀ ਸ਼ਰਾਬ ਸੜਕਾਂ ਦੇ ਉੱਤੇ ਹਰ ਗਲੀ ਮੁਹੱਲੇ ਦੇ ਵਿੱਚ ਅੱਜ ਕੱਲ੍ਹ ਠੇਕੇ ਜਿਸ ਤਰੀਕੇ ਨਾਲ ਖੁੱਲ੍ਹ ਗਏ ਨੇ ਸ਼ਹਿਰਾਂ ਸ਼ਹਿਰਾਂ ਦੇ ਵਿੱਚ, ਅੱਖਾਂ ਬੰਦ ਕਰਕੇ ਜੇ ਕਿਸੇ ਵੀ ਵਿਅਕਤੀ ਨੂੰ ਸ਼ਹਿਰ ਦੇ ਕਿਸੇ ਵੀ ਹਿੱਸੇ 'ਚ ਖੜਾ ਦਿੱਤਾ ਜਾਵੇ ਤਾਂ ਉਹ 5 ਮਿੰਟ ਸਾਈਕਲ ਚਲਾ ਕੇ ਉਸ ਜਗ੍ਹਾ ਤੇ ਪਹੁੰਚ ਜਾਵੇਗਾ ਜਿੱਥੇ ਸ਼ਰਾਬ ਮਿਲਦੀ ਹੈ। ਯਾਨੀ ਕਿ 10-15 ਮਿੰਟ ਹਰ ਬੰਦੇ ਦੀ ਪਹੁੰਚ ਦੇ ਤੋਂ ਦੂਰ ਨਹੀਂ ਹੈ ਸ਼ਰਾਬ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਪਰ ਜਿਸ ਤਰੀਕੇ ਦੀਆਂ ਕਾਰਵਾਈਆਂ ਗੀਤਾਂ ਦੇ ਉੱਤੇ ਹੋ ਰਹੀਆਂ ਨੇ, ਆਰਟਿਸਟ ਦੇ ਉੱਤੇ ਹੋ ਰਹੀਆਂ ਨੇ, ਇਸੇ ਕਾਰਵਾਈਆਂ ਤੋਂ ਲੈ ਕੇ Diljit Dosanjh ਨਾਰਾਜ਼ ਨੇ। ਇਸੇ ਕਰਕੇ ਉਹਨਾਂ ਨੇ ਸਾਫ਼ ਕੀਤਾ ਕਿ ਹੁਣ ਉਹ ਐਸੇ ਨਾ ਤਾਂ ਗੀਤ ਗਾਣਗੇ, ਨਾ ਹੀ ਉਹ ਕਦੇ ਲਾਈਵ ਕੰਸਰਟ ਕਰਨਗੇ, ਕਿਉਂਕਿ ਸਿਸਟਮ ਸਹੀ ਨਹੀਂ ਹੈ। ਇਸ ਤੋਂ ਇਲਾਵਾ Diljit Dosanjh ਨੇ ਕਿਸ ਤਰੀਕੇ ਦੇ ਨਾਲ ਆਪਣੇ ਸ਼ਬਦਾਂ ਦੇ ਰਾਹੀਂ ਉਸੇ ਪ੍ਰਸ਼ਾਸਨ ਨੂੰ ਮੋੜਵਾਂ ਜਵਾਬ ਦਿੱਤਾ, ਆਪਾਂ ਉਹ ਵੀ ਸੁਣ ਲੈਂਦੇ ਹਾਂ।
ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਗੱਜਦਾ ਦੇਖ ਦੋਸਾਂਝਾਂ ਵਾਲਾ, ਹੁਣ ਫੜ ਲਈ ਲੱਤਾਂ ਭੂੰਡ ਦੀਆਂ। ਆ Punjabi ਆ ਗਏ। ਲੈ ਬਈ, ਆਹ ਸਲੋਗਨ ਜਿਹੜਾ Punjabi a gae oye, ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇੱਕ ਵਾਰੀ ਤਾਂ। ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਹੈ ਕੋਚੇਲਾ, ਉੱਥੇ ਵੀ ਇਹ ਬੋਲਿਆ Punjabi a gae oye, ਰਾਈਟ? ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ, ਬੜੇ ਬੰਦਿਆਂ ਨੇ ਜ਼ੋਰ ਲਾਇਆ ਯਾਰ। ਕਈ ਬੰਦੇ ਬਾਹਰਲੇ ਸੀ, ਪਰ ਕਈ ਵਿੱਚੋਂ ਪੰਜਾਬੀ ਵੀ ਸੀ। ਨਹੀਂ, ਮੈਨੂੰ ਦੁੱਖ ਵੀ ਨਹੀਂ ਹੋਇਆ, ਮੈਨੂੰ ਹੈਰਾਨੀ ਵੀ ਨਹੀਂ ਹੋਈ, ਕੋਈ ਪਰੇਸ਼ਾਨੀ ਨਹੀਂ ਹੋਈ। ਇਹ ਇਦਾਂ ਹੁੰਦਾ ਹੀ ਹੈ। ਅੱਜ ਦਾ ਇਹ ਜਿਹੜਾ ਸ਼ੋਅ ਹੈ, ਅੱਜ ਦਾ ਜਿਹੜਾ ਕਨਸਰਟ ਹੈ, ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼, ਉਹਦੇ ਨਾਮ ਹੈ। ਅੱਛਾ, ਕਿਉਂ ਉਹਦੇ ਨਾਮ ਹੈ ਪਤਾ? ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ, ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ, ਤਾਂ ਉਹ ਬਣ ਕੇ ਹਟਿਆ। ਮੁਸੀਬਤਾਂ ਆਉਣਗੀਆਂ, ਮੈਨੂੰ ਤਾਂ ਰੋਜ਼ ਹੀ ਆਉਂਦੀਆਂ, ਪਰ ਕਿੱਥੇ। ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੇ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ ਸੀ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਆ ਨਾ, ਬੜਾ ਮਸ਼ਹੂਰ ਡਾਇਲੌਗ ਆ।
ਕੀ ਹੈ, ਝੁਕੇਗਾ ਨਹੀਂ ਸਾਲਾ ਹੈ? Okay, okay. ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ? ਕੈਸੀਆਂ ਗੱਲਾਂ ਕਰਦੇ ਯਾਰ। ਉਹ ਮੈਨੂੰ 22-23 ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ। ਤੁਸੀਂ ਦੇਖੋ ਤਾਂ ਸਹੀ, ਮੂਹਰੇ ਖੜਾ ਕੌਣ ਆ, ਦੋਸਾਂਝ ਵਾਲਾ ਬੁੱਗੇ। ਤੁਸੀਂ ਜਿੰਨਾ ਮਜ਼ਾ ਕਰਨ ਆਏ ਨਾ, ਆਈ ਪ੍ਰੋਮਿਸ ਗਾਇਜ਼, ਤੁਸੀਂ ਜਿੰਨਾ ਮਜ਼ਾ ਕਰਨ ਆਏ ਆ, ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ।
ਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਤੰਗ
ਤੇ ਇਹ ਸੀ ਜੀ ਅੱਜ ਦੀ ਵੀਡੀਓ। Diljit Dosanjh ਨੇ ਵੱਡਾ ਫੈਸਲਾ ਲਿਆ ਹੈ ਕਿ ਇਹ ਮੇਰਾ ਆਖਰੀ ਸ਼ੋਅ ਹੈ, ਇਸ ਤੋਂ ਬਾਅਦ ਭਾਰਤ ਦੇ ਵਿੱਚ ਮੈਂ ਲਾਈਵ ਸ਼ੋਅ ਨਹੀਂ ਕਰਾਂਗਾ। ਪ੍ਰਸ਼ਾਸਨ ਬਾਰ-ਬਾਰ ਤੰਗ ਕਰ ਰਿਹਾ ਹੈ, ਪ੍ਰਸ਼ਾਸਨ ਬਾਰ-ਬਾਰ ਇਹਦੇ ਖਿਲਾਫ ਮੋਰਚੇ ਖੋਲ੍ਹ ਰਿਹਾ ਹੈ, ਕਦੀ ਹਾਈ ਕੋਰਟ, ਕਦੀ ਸੁਪਰੀਮ ਕੋਰਟ ਜਾ ਰਿਹਾ ਹੈ ਕਿ Diljit Dosanjh ਦਾ ਸ਼ੋਅ ਨਾ ਹੋਏ। ਤੁਸੀਂ ਦੇਖੋ ਕਿ ਪੰਜਾਬੀ ਦੀ ਦਹਿਸ਼ਤ ਤੋਂ ਕਿੰਨਾ ਘਬਰਾ ਚੁੱਕਿਆ ਹੈ ਪ੍ਰਸ਼ਾਸਨ। ਪ੍ਰਸ਼ਾਸਨ ਹੁਣ ਬਰਦਾਸ਼ਤ ਹੀ ਨਹੀਂ ਕਰ ਰਿਹਾ ਕਿ Diljit Dosanjh ਆਪਣਾ ਸ਼ੋਅ ਕਰ ਸਕੇ। Diljit Dosanjh ਨੇ ਹਿੱਕ ਠੋਕ ਕੇ ਕਿਹਾ ਹੈ ਕਿ ਸਾਊਥ ਇੰਡੀਅਨ ਫਿਲਮ ਦਾ ਡਾਇਲੌਗ ਹੈ ਪੁਸ਼ਪਾ ਦਾ ਕਿ ਝੁਕੇਗਾ ਨਹੀਂ ਸਾਲਾ। ਉਹਨੇ ਕਿਹਾ, ਠੀਕ ਹੈ, ਸਾਲਾ ਨਹੀਂ ਝੁਕੇਗਾ ਤੇ ਜੀਜੇ ਨੂੰ ਝੁਕਾ ਲੋਗੇ? ਕਿ ਜੀਜਾ ਕਿਵੇਂ ਝੁਕ ਜਾਏ ਜੇ ਸਾਲਾ ਨਹੀਂ ਝੁਕਦਾ? ਤੇ ਇਹ ਜਵਾਬ ਦਿੱਤਾ ਹੈ ਉਹਨਾਂ ਨਫ਼ਰਤ ਕਰਨ ਵਾਲਿਆਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਸ਼ੋਅ ਰੋਕਣਾ ਚਾਹੁੰਦੇ ਨੇ, ਉਹਨਾਂ ਬਜਰੰਗ ਦਲ ਵਾਲਿਆਂ ਨੂੰ, ਉਹਨਾਂ ਬਾਂਦਰ ਸੇਨਾ ਵਾਲਿਆਂ ਨੂੰ, ਉਹਨਾਂ ਗੋਬਰ ਸੇਨਾ ਵਾਲਿਆਂ ਨੂੰ, ਉਹਨਾਂ ਮੋਦੀ ਦੇ ਚੇਲਿਆਂ ਨੂੰ ਕਿ ਮੈਂ ਤੇ ਨਹੀਂ ਝੁਕਣਾ, ਜੇ ਸਾਲਾ ਨਹੀਂ ਝੁਕਦਾ ਤੇ ਜੀਜੇ ਨੂੰ ਕਿਵੇਂ ਝੁਕਾ ਲੋਗੇ ਸਾਲਿਓ? ਤੇ ਇਹ ਜਵਾਬ ਦਿੱਤਾ ਹੈ ਜੀ Diljit Dosanjh ਨੇ, ਤੇ ਨਾਲ ਹੀ ਨਾਲ ਇਹ ਐਲਾਨ ਕੀਤਾ ਹੈ ਕਿ ਭਾਰਤ ਦਾ ਨਿਜ਼ਾਮ ਠੀਕ ਨਹੀਂ, ਮੈਂ ਭਾਰਤ ਦੇ ਵਿੱਚ ਹੁਣ ਲਾਈਵ ਸ਼ੋਅ ਨਹੀਂ ਕਰਾਂਗਾ। ਮੈਨੂੰ ਲੱਗਦਾ ਹੈ ਦੁਨੀਆ ਦੇ ਵਿੱਚ ਜਿਵੇਂ ਪਿਆਰ ਮਿਲਿਆ, ਜਿਵੇਂ ਮੁਹੱਬਤ ਮਿਲੀ, ਜਿਵੇਂ ਸ਼ੋਅ ਕੀਤੇ, ਭਾਰਤ ਦੇ ਵਿੱਚ ਉਵੇਂ ਸ਼ੋਅ ਨਹੀਂ ਹੋਇਆ, ਉਵੇਂ ਮਜ਼ਾ ਨਹੀਂ ਆਇਆ, ਉਵੇਂ ਚੱਸ ਨਹੀਂ ਆਈ। ਜਿੱਥੇ ਪਾਬੰਦੀ ਲੱਗਣੀ ਚਾਹੀਦੀ ਸੀ, ਉੱਥੇ ਪਾਬੰਦੀਆਂ ਨਹੀਂ ਲੱਗੀਆਂ, ਜਿੱਥੇ ਨਹੀਂ ਲੱਗਣੀ ਚਾਹੀਦੀ ਸੀ, ਉੱਥੇ ਪਾਬੰਦੀਆਂ ਲੱਗੀਆਂ। ਅਬੂ ਧਾਬੀ ਦੇ ਵਿੱਚ ਸ਼ੋਅ ਕੀਤਾ, ਅਬੂ ਧਾਬੀ ਦੇ ਵਿੱਚ, ਉੱਥੇ ਪਾਬੰਦੀ ਨਹੀਂ ਲੱਗੀ, ਲੱਗਣੀ ਚਾਹੀਦੀ ਸੀ, ਨਹੀਂ ਲੱਗੀ। ਪੰਜਾਬੀ ਦੀ ਗੂੰਜ ਉੱਥੋਂ ਤੱਕ ਪਹੁੰਚ ਗਈ। ਭਾਰਤ ਦੇ ਵਿੱਚ ਸ਼ੋਅ ਕੀਤੇ, ਪਾਬੰਦੀਆਂ ਨਹੀਂ ਸੀ ਲੱਗਣੀਆਂ ਚਾਹੀਦੀਆਂ, ਪਾਬੰਦੀਆਂ ਲੱਗੀਆਂ। ਉਸ ਤੋਂ ਬਾਅਦ ਅੱਜ ਐਲਾਨ ਹੋ ਗਿਆ ਕਿ ਅੱਜ ਤੋਂ ਬਾਅਦ ਲਾਈਵ ਸ਼ੋਅ ਨਹੀਂ ਕਰਾਂਗਾ। ਤੁਹਾਡਾ Diljit Dosanjh ਨੂੰ ਲੈ ਕੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।